ਹਾਂਜੀ ਯਾਰ, ਕੀ ਹਾਲ ਚਾਲ ਆ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤਾਂ ਲਓ ਵੀ ਮਿੱਤਰੋ, ਬਹੁਤ ਦਿਨਾਂ ਬਾਅਦ ਅੱਜ ਵਲੌਗ ਬਣਾਉਣ ਲੱਗੇ ਆ। ਆਹ ਤਿੰਨ ਚਾਰ ਜਾਨਵਰ ਇੱਥੇ ਆਪਣੇ ਜਾਲ 'ਚ ਪਾਏ ਵੇ ਆ, ਬਾਕੀ ਇੱਧਰ ਵੀ ਅਪਡੇਟ ਦੇ ਦਿੰਦੇ ਤੁਹਾਨੂੰ। ਆਹ ਖੁੱਲ੍ਹਦੇ ਬੱਚੇ ਇੱਧਰ ਬਾਈ, ਆਹ ਦੇਖ ਲਓ ਇੱਧਰ, ਠੀਕ ਹੈ ਜੀ। ਉਹ ਉੱਥੇ ਇੱਕ ਬੱਚਾ ਕੱਢਿਆ ਵਾ, ਇੱਕ ਇੱਧਰ ਬੱਚਾ ਉਹ ਬੈਠਾ ਥੱਲੇ, ਤੇ ਦੋ ਬੱਚੇ ਅੱਜ ਛਤਰੀ ਤੇ ਬਿਠਾਉਣੇ ਨਵੇਂ। ਆਹ ਇੱਥੇ ਲੱਤ ਲਾਉਂਦੇ ਤਾਂ ਟੰਗ ਦਿੰਦੇ ਆ। ਇੱਕ ਆਹ ਉੱਡਿਆ ਫਿਰਦਾ, ਪੂਛ ਤੇ ਟੂਸਾ ਜਿਹਾ ਹੋ ਜਾਂਦਾ, ਪਤਾ ਨਹੀਂ ਕਿਹਦਾ। ਇੱਧਰ ਆ ਬਾਈ ਉਹ। ਲਓ ਜੀ, ਇਹ ਹੈਗੇ ਬਾਈ ਬੱਚੇ, ਇੱਕ ਤਾਂ ਹੋ ਬੈਠਾ ਉਹ ਉਹਦੇ, ਇੱਕ ਉਹਦੇ ਮੂਹਰੇ ਬੈਠਾ, ਦੋਨੇ ਉਹੀ ਆ। ਲਿਆਉਣਾ ਮੈਂ ਫੜ ਕੇ। ਲਓ ਬਾਈ, ਆਹ ਫੜ ਲਏ ਦੋਨੇ, ਦੋਨਾਂ ਨੂੰ ਇੱਥੇ ਬੰਨ੍ਹਦੇ ਆ ਆਪਾਂ ਤੇ ਤਾਂ ਟੰਗ ਦਿੰਦੇ ਆ। ਲਓ ਬਾਈ, ਦੋਨੇ ਬਿਠਾਤੇ ਆ ਤੇ ਇਹਨਾਂ ਨੂੰ ਨਾ ਆਪਾਂ ਐਂ ਕਰਦੇ ਆ, ਚਾਰ ਚਾਰ ਨਾ ਛੋਲੇ ਦੇ ਕੇ ਥੋੜ੍ਹਾ ਥੋੜ੍ਹਾ ਪਾਣੀ ਦੇ ਕੇ ਤਾਂ ਫੇਰ ਟੰਗਦੇ ਆ, ਕਿਉਂਕਿ ਬਾਈ ਇਹਨਾਂ ਨੂੰ ਨਾ ਫਿਰ ਭੁੱਖ ਲੱਗੂਗੀ, ਛੋਟੇ ਆ ਹਜੇ, ਤਾਂ ਕਰਕੇ ਆਪਾਂ ਮਿੰਟੋ ਮਿੰਟ ਹੀ ਇਹਨਾਂ ਦੇ ਦਾਣਾ ਪਾਣੀ ਕਰਕੇ ਪੂਰਾ ਤੇ ਇਹਨਾਂ ਨੂੰ ਤਾਂ ਟੰਗ ਦੇਗੇ। ਛੋਟੀ ਵੰਜੀ ਆਵੇ ਇੱਧਰ ਪਈ ਆ, ਇੱਥੇ ਟੰਗਾਂਗੇ ਇੱਥੇ ਆਹ ਵਾਲੀ ਪੋਲ 'ਚ, ਫਿਰ ਬਦਲ ਬਦਲ ਕੇ ਇੱਕ ਦਿਨ ਇੱਥੇ ਲਾ ਦਾਂਗੇ, ਇੱਕ ਇੱਧਰਲੀ ਪੋਲ 'ਚ ਲਾ ਦਾਂਗੇ। ਇਹ ਤਾਂ ਬਾਈ ਬਦਲ ਬਦਲ ਕੇ ਆਪਾਂ ਲਾਉਣੇ ਤਾਂ ਜੋ ਕਿ ਇਹਨਾਂ ਨੂੰ ਸਾਰੇ ਪਾਸੇ ਏਰੀਏ ਦਾ ਪਤਾ ਲੱਗ ਜੇ ਵੀ ਇੱਧਰ ਆਪਣੇ ਸੱਜੇ ਸਾਈਡ ਕਿਹੜੇ ਘਰ ਆ। ਤੁਸੀਂ ਵੀ ਐਂ ਕਰਿਆ ਕਰੋ, ਖੱਬੀ ਸਾਈਡ ਕਿਹੜੇ ਘਰ ਆ ਤੇ ਪਿੱਛੇ ਕਿਹੜੇ ਘਰ ਆ, ਅੱਗੇ ਕਿਹੜੇ ਘਰ ਆ, ਸਾਰੇ ਪਾਸੇ, ਚਾਰੇ ਪਾਸੇ ਜਿੱਥੇ ਜਿੱਥੇ ਪੋਲਾਂ ਲੱਗੀਆਂ ਸਾਰੇ ਪਾਸੇ ਬਦਲ ਬਦਲ ਕੇ ਲਾਇਆ ਕਰੋ, ਤਾਂ ਜੋ ਕਿ ਇਹਨਾਂ ਨੂੰ ਸਾਰੇ ਏਰੀਏ ਦਾ ਪਤਾ ਲੱਗ ਜੇ। ਇਹਨਾਂ ਦੇ ਆਪਾਂ ਲਾਵਾਂਗੇ ਰੰਗ ਇੱਕ ਅੱਧੇ ਦਿਨ ਦੇ ਵਿੱਚ, ਜੇ ਅੱਜ ਹੋਇਆ ਤਾਂ ਦੇਖ ਲੈਂਦੇ ਆਪਾਂ, ਨੁੰਨੇ ਬਾਈ ਨੂੰ ਬੁਲਾ ਲੈਂਦੇ ਆ। ਹੋ ਬੈਠਾ ਮੇਰੇ ਹਿਸਾਬ ਨਾਲ ਕੋਠੇ ਤੇ, ਦੇਖ ਲੈਂਦੇ ਉਹਨੂੰ ਫੋਨ ਲਾ ਕੇ। ਬਾਈ ਉਹ ਨਾ ਵਲੌਗ ਬਣਾਈ ਜਾਂਦਾ ਯਾਰ, ਵੀਡੀਓ ਜੀ, ਤੇ ਚਲੋ ਕੋਈ ਨਹੀਂ, ਇੱਧਰੋਂ ਆਪਾਂ ਵੀ ਬਣਾਈ ਜਾਂਦੇ ਹਨਾ ਵੀ ਜੀ। ਇਹਨਾਂ ਨੂੰ ਐਂ ਟੰਗ ਦਿੰਦੇ ਹੁਣ ਆਪਾਂ ਕੀ ਨਾ ਦਾਣੇ ਮੈਂ ਦੇ ਦਿੰਦਾ ਸੱਚ, ਇੱਕ ਮਿੰਟ ਚੱਕ ਲਿਆਵਾਂ ਥੱਲੇ ਛੋਲੇ ਜਾ ਕੇ। ਬੱਚੇ ਟੌਨ ਕਰਕੇ ਉੱਪਰ ਬਿਠਾਤੇ ਆ, ਓਕੇ ਰਿਪੋਰਟਾਂ। ਤੇ ਆਹ ਦੇ ਤੁਸੀਂ ਬਾਈ ਛੋਲੇ। ਚਲੋ ਥੱਲੇ ਚੱਲ ਗਏ। ਯੂਵੀ ਆ ਗਿਆ ਵੇ। ਹੋਰ ਸੁਣਾ ਯੂਵੀ, ਕੀ ਹਾਲ ਆ?
ਠੀਕ ਆ ਬਈ।
ਠੀਕ ਆ ਬਾਈ। ਯੂਵੀ ਆ, ਕਹਿੰਦੇ ਪੱਗ ਬਣਾਉਣੀ ਆ। ਇੱਧਰ ਮੁਰਗੀਆਂ ਫਿਰਦੀਆਂ, ਚਲੋ ਇੱਧਰ। ਦੇਖੋ ਬਈ ਯੂਵੀ ਦਿਖਾ, ਵੇਖੋ ਯੂਵੀ ਤੇ ਪੱਗ ਬੰਨੀ 50 ਇਹਨੇ ਪਹਿਲਾਂ ਹੀ ਬਾਈ ਪਰਨਾ ਬੜਾ ਵੱਡਾ ਬੰਨਿਆ ਸੀ, ਤਾਂ ਕਰਕੇ ਆਪਾਂ ਘੱਟ ਕਰ ਦਿੰਨੇ ਆ, ਸਿਲਾਈ ਨਾਲ ਥੋੜ੍ਹੀ ਜਿਹੀ ਇਕੱਠੀ ਕਰ ਦਿੰਨੇ। ਦੱਸਿਓ ਬਾਈ ਕਮੈਂਟ ਕਰਕੇ, ਠੀਕ ਹੈ ਜੀ ਵੀ। ਬਾਕੀ ਇਹ ਕਹਿੰਦਾ ਤਾਂ ਦੁਬਾਰਾ ਬੰਨ੍ਹ ਦਿੰਦੇ, ਮੈਂ ਤਾਂ ਕਹਿੰਦਾ ਲੜ ਪੂਰਾ ਆ ਗਿਆ, ਨਾ ਛੇੜ ਗਏ ਆਪਾਂ, ਇਹ ਨਾ ਹੋਵੇ ਲੜ ਘੱਟ ਜੇ ਮੁੜ ਕੇ। ਹੈਂ
ਹਾਂ, ਸਹੀ ਆ।
ਲਿਆ ਲਿਆ ਲਿਆ, ਖੁੜੇ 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 ਖੁੜੇ, ਲੈ ਚੱਲ ਲੈ ਚੱਲ ਲੈ ਚੱਲ, ਤਾੜ ਦੇ, ਖੁੜੇ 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 ਖੁੜੇ। ਐਵੇਂ ਨਹੀਂ, ਐਵੇਂ ਨਹੀਂ ਤਾੜਨਾ, ਦੇਖੀ ਐਵੇਂ ਹੀ ਭੱਜੀ ਜਾਊਗੀ। ਗਈ ਗਈ,
ਪਤਾ ਨਹੀਂ ਕਿਵੇਂ ਨਹੀਂ ਕਰਨਾ।
ਲਾ ਦੇ ਕੁੰਡਾ।
ਬਾਈ ਬੰਨਤੀ ਯੂਵੀ ਦੇ ਪੱਗ, ਓਕੇ ਰਿਪੋਰਟਾਂ ਕਰਤਾ। ਇੱਧਰ ਦੇਖੋ। ਠੀਕ ਹੈ ਜੂਵੀ, ਓਕੇ ਬਾਈ, ਬਹੁਤ ਸੋਹਣਾ ਲੱਗਦਾ ਬਾਈ, ਤੁਸੀਂ ਵੀ ਕਮੈਂਟ ਕਰਕੇ ਦੱਸਿਓ। ਚੱਲ ਫਿਰ ਬਾਜ਼ਾਰ ਚੱਲ ਗਏ, ਜਾਨਵਰ ਉਹ ਟੰਗ ਤੇ ਸਾਰੇ। ਲਓ ਵੀ ਮਿੱਤਰੋ, ਅੱਜ ਹੋ ਗਿਆ ਦੂਜਾ ਦਿਨ ਤੇ ਨਾ ਆਪਾਂ ਨਾ ਜਾਨਵਰ ਇੱਥੇ ਬੱਚਾ ਖੁੱਲਾ ਬਿਠਾਦਾ ਆ ਬੈਠਾ, ਇਹ ਆ ਰਿਹਾ, ਆ ਦੇ ਆਹ ਵਾਲਾ ਜਿਹੜਾ ਆਪਣੇ ਕੋਲੇ ਆਇਆ ਸੀਗਾ। ਠੀਕ ਆ, ਇਹ ਆਪਾਂ ਬਿਠਾਤਾ ਇੱਥੇ ਖੁੱਲਾ, ਇਹਨੂੰ ਬੈਠਾ ਰਹਿਣ ਦਿੰਦੇ ਹਾਂ। ਛਤਰੀ ਤੇ ਬਿਠਾਉਂਦੇ ਅਸਲ ਵਿੱਚ ਤਾਂ ਇਹਨੂੰ ਇੱਧਰ ਕਰਦੇ ਆ। ਇੱਕ ਮਿੰਟ ਰੁਕੋ, ਖੜ ਜਾਓ। ਓਹੋ, ਆ ਬਾਈ ਇੱਧਰ ਛੋਟਾ ਬੱਚਾ ਬੰਨਿਆ ਵਾ, ਜਿਹੜੇ ਕੱਲ੍ਹ ਦੋ ਬੰਨੇ ਸੀ ਇਹਨਾਂ ਚੋਂ ਨਾ ਬਾਈ ਇੱਕ ਗਿਆ ਭੱਜ। ਭੱਜ ਪਤਾ ਕਿਵੇਂ ਗਿਆ ਤੁਹਾਨੂੰ ਮੈਂ ਦੱਸਦਾ। ਕੱਲ੍ਹ ਸ਼ਾਮ ਦੀ ਗੱਲ ਹੈ, ਇਹ ਵੀਡੀਓ ਆਪਾਂ ਹੁਣ ਕੰਟੀਨਿਊ ਅੱਜ ਫੇਰ ਕਰ ਲਈਏ। ਕੱਲ੍ਹ ਮੈਂ ਉੱਥੇ ਹੀ ਰੋਕਤੀ ਸੀ, ਸਵੇਰੇ ਤੁਹਾਡੇ ਸਾਹਮਣੇ ਆਪਾਂ ਕੱਲ੍ਹ ਇਹਨਾਂ ਨੂੰ ਬੰਨਿਆ ਸੀ। ਸ਼ਾਮ ਨੂੰ ਜਦੋਂ ਮੈਂ ਲਾਉਣ ਲੱਗਿਆ ਬਾਈ, ਮੈਂ ਵੱਡਾ ਬੱਚਾ ਖੋਲਿਆ, ਐਂ ਛੱਡਿਆ, ਬਾਹਰ ਹੀ ਆ ਗਿਆ। ਇੱਥੋਂ ਦੀ ਮੇਰੇ ਪੈਰਾਂ ਵਿੱਚ ਦੀ ਨਿਕਲ ਕੇ ਤੇ ਐਂ ਗੇੜੇ ਪਾਉਣ ਲੱਗ ਗਿਆ, ਘੁੰਮਦਾ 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 ਘੁੰਮਦਾ, ਡਿੱਗਦਾ ਡਿਗਾਉਂਦਾ ਉਹ ਉੱਧਰ ਜਾ ਕੇ ਉਹ ਚਵਾਰੇ ਦੇ ਮਗਰ ਪਤਾ ਨਹੀਂ ਕਿੱਥੇ ਡਿੱਗ ਪਿਆ ਤੇ ਰਾਤ ਦਾ ਫਿਰ ਆਇਆ ਹੀ ਨਹੀਂਗਾ। ਠੀਕ ਹੈ ਜੀ, ਤੇ ਇਹ ਅੱਜ ਫਿਰ ਇਹਨੂੰ ਬੰਨਤਾ ਮੈਂ, ਇਹਨੂੰ ਇਹਦੇ ਨਾਲ ਬਿਠਾ ਦਿੰਨੇ ਆਪਾਂ। ਐਂ ਬਣੀ ਸਾਰੀ ਕਹਾਣੀ ਯਾਰ। ਚੱਲ ਉਧਰ ਲੈ, ਇਹ ਤਾਂ ਯਾਰ ਮੈਂ ਕਹਿੰਦਾ ਇੰਨਾ ਸੋਹਲ ਯਾਰ ਜਾਨਵਰ। ਲੈ ਇੱਧਰ ਦੇਖੋ, ਲੈ ਹੱਥ ਲਵਾਈ ਜਾਂਦਾ ਮੋਏ ਨੇ। ਚੱਲ ਪੁੱਤ ਉਧਰ, ਹਾਂ ਇੱਥੇ ਇੱਥੇ ਬੈਠ ਤੂੰ। ਜਿਹੜੀ ਗੱਲ ਆ ਬਈ ਖੁੱਲਾ ਛੱਡਤਾ ਮੈਂ ਅੱਜ, ਦੇਖ ਲਓ ਪਹਿਲੇ ਦਿਨ ਮੈਂ ਜਮਾਂ ਨਹੀਂ ਇਹਨੂੰ ਛਤਰੀ ਤੇ ਬੰਨਿਆ ਨਾ ਬਾਹਰ ਠਾਇਆ, ਕੱਲਾ ਜਾਲ 'ਚ ਪਾਇਆ ਇਹਨੂੰ ਮੈਂ ਬਹੁਤ ਵਾਰ, ਜਮਾਂ ਨਹੀਂ। ਆ ਤੁਹਾਡੇ ਸਾਹਮਣੇ ਵੇਖ ਲਓ, ਉਧਰੋਂ ਉੱਡ ਕੇ ਇੱਧਰ ਆ ਗਿਆ। ਪਤਾ ਨਹੀਂ ਕਿਹ ਜੀ ਨਸਲ ਆ, ਪਰ ਇਹ ਆਪਣੀ ਨਹੀਂ ਨਸਲ ਬਾਈ। ਇਹ ਹੈਗਾ ਆਪਣੇ ਕੋਲੇ ਗਿਫਟ ਆਇਆ ਹੋਇਆ, ਵਾਹਵਾ ਟਾਈਮ ਹੋ ਗਿਆ ਇਹਨੂੰ, ਕੋਈ ਹੋ ਗਏ ਹੋਣੇ 10-12 ਦਿਨ, 10 ਕੁ ਦਿਨ ਤਾਂ ਹੋ ਹੀ ਗਏ। ਆਹ ਦੇ ਲੈ ਓਏ ਬਾਈ, ਐਂ ਤਾਂ ਤੂੰ ਸਾਰੇ ਕਿਤੇ ਲਾ ਦੇਂਗਾ ਜਾਨਵਰ, ਪੁੱਠੇ ਗਜਾ ਦੇਂਗਾ ਤੂੰ, ਇਹਦੇ ਕੰਮ ਮਾੜਾ ਤੇਰਾ। ਬਾਈ ਦੇਖਦੇ ਆਪਾਂ 2 ਮਿੰਟ ਇੱਥੇ ਖੜ ਕੇ ਬਹਿ ਕੇ ਨਾ ਕੀ ਕਰਦਾ ਇਹ, ਠੀਕ ਹੈ, ਦੇਖਦੇ ਆ। ਛੋਲੇ ਦੇ ਦੇ ਬਾਈ ਉਹ ਬੱਚੇ ਨੂੰ, ਮਾੜਾ ਇੱਕ ਗੇੜਾ ਪਾ ਕੇ ਬੈਠ ਜਾ, ਬਹਿ ਜਾ ਬਾਈ ਬਣੇ, ਇੱਕ ਗੇੜਾ ਪਾ ਕੇ ਬਹਿ ਜਾ, ਇੱਕ ਗੇੜਾ ਪਾ ਕੇ, ਇੱਕ ਗੇੜਾ ਪਾ ਕੇ, ਇੱਕ ਗੇੜਾ। ਓਏ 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 ਓਏ, ਇਹ ਤਾਂ ਯਾਰ ਕੁਛ ਨਹੀਂ ਕੰਮ ਯਾਰ, ਤਾਂ ਉਹ ਜਾ ਕੇ ਬਹਿ ਗਿਆ, ਦੇਖ ਲਓ। ਆ ਜਾ ਆ ਜਾ, ਚੱਲ ਦੇਖਦੇ ਆਂ ਬਾਈ, ਇਹਦਾ ਕੰਮ ਹੀ ਗਲਤ ਕਰ ਲਿਆ ਆਪਾਂ, ਹੁਣ ਨਹੀਂ ਛੇੜਦੇ ਇਹਨੂੰ, ਬਿਠਾ ਦਿੰਦੇ ਆਪਾਂ। ਆ ਜਾ। ਲਓ ਬਾਈ ਛਤਰੀ ਲਾਤੀ ਆ ਅੱਜ ਆਪਾਂ, ਵੰਜੀ ਛੋਟੀ ਲਾ, ਦੋਨੇ ਵੱਡੀਆਂ ਵੰਜੀਆਂ ਆਪਾਂ ਇੱਥੇ ਹੀ ਰਹਿਣ ਤੀਆਂ। ਤੇ ਆ ਜਿਹੜਾ ਛੋਟਾ ਬੱਚਾ ਇਕੱਲਾ ਉਹੀ ਬੰਨਤਾ, ਦੂਜਾ ਜਿਹੜਾ ਉੱਡ ਗਿਆ ਇੱਧਰ ਬਹਿ ਗਿਆ ਸੀਗਾ, ਉਹ ਹੁਣ ਇੱਧਰ ਬਹਿ ਗਿਆ, ਥੋੜ੍ਹਾ ਜਿਹਾ ਹੋਰ ਉੱਡ ਕੇ ਇੱਧਰ ਹੋ ਗਿਆ, ਉਹ ਬੈਠਾ। ਠੀਕ ਆ, ਇਹਨੂੰ ਬੈਠਾ ਰਹਿਣ ਦਿੰਦੇ, ਕੋਈ ਚੱਕਰ ਨਹੀਂ, ਆਪੇ ਆ ਜਾਊਗਾ ਧੁੱਪ ਤੱਪ ਸੇਕਦਾ ਸੂਕਦਾ।